ਕਿਸੇ ਇਨਸਾਨ ਨੂੰ ਬਿਮਾਰੀਆਂ ਜਕੜ ਲੈਂਦੀਆਂ ਨੇ ਤਾਂ ਉਦੋਂ ਇਨਸਾਨ ਵੀ ਜਿਹੜਾ ਹੈਗਾ ਉਹ ਹਤਾਸ਼ ਹੋ ਜਾਂਦਾ ਹੈ ਔਰ ਬੇਵਸ ਹੋ ਜਾਂਦਾ ਹੈ।
ਮੇਰੇ ਘਰ ਵਾਲਾ ਢਿੱਲਾ ਸੀ, ਉਹਨੂੰ ਸਾਂਭਦੀ ਸੀ, ਮੈਂ ਵੀ ਬਿਮਾਰ ਹੋ ਗਈ, ਢਾਈ ਸਾਲ ਹੋ ਗਏ ਜੀ ਮੰਜੇ 'ਤੇ ਪਏ ਨੂੰ।
ਹਾਂਜੀ। ਹੂੰ। ਕੀ ਸਮੱਸਿਆ ਹੋ ਗਈ ਉਹਨਾਂ ਨੂੰ?
ਰੀੜ੍ਹ ਵਾਲੀ ਹੱਡੀ 'ਚ ਮਾੜੀ ਟੀ ਬੀ ਸੀ ਅਤੇ ਉਹਦੇ 'ਚ ਗੰਢ ਬਣ ਗਈ, ਉਹਦੇ 'ਤੇ ਮੰਜੇ 'ਤੇ ਹੀ ਪੈ ਗਿਆ। ਆ ਜੇ ਕੋਈ ਦੇਖਣ ਆ ਜੇ ਤਾਂ ਦੇਖ ਸਕਦਾ ਤਾਂ ਦੇ ਦਿੰਦਾ ਗਾ ਸਾਨੂੰ, ਨਹੀਂ ਤਾਂ ਅਸੀਂ ਨਹੀਂ ਮੰਗਦੇ ਕਿਸੇ ਕੋਲੋਂ। ਸਾਡਾ ਇਲਾਜ ਹੋਣਾ ਚਾਹੀਦਾ, ਅਸੀਂ ਆਪੇ ਹੀ ਕੰਮ ਕਰ ਲਾਂਗੇ, ਸਾਡਾ ਇਲਾਜ ਹੋਣਾ ਚਾਹੀਦਾ, ਅਸੀਂ ਆਪੇ ਹੱਥਾਂ ਦੀ ਮਿਹਨਤ ਨਾਲ ਖਾਵਾਂਗੇ ਆਪਦੀ ਕਮਾ ਕੇ।
ਅਤੇ ਮੇਰੇ ਕੋਲ ਉੱਠਿਆ ਵੀ ਨਹੀਂ ਜਾਂਦਾ, ਤੁਰਿਆ ਵੀ।
ਗੱਲ ਕੀ ਹੋ ਗਈ? ਤੁਸੀਂ ਤਾਂ ਚੰਗੇ ਭਲੇ ਕੰਮਕਾਰ ਕਰਦੇ ਸੀ, ਸਮੱਸਿਆ ਕੀ ਆ ਗਈ?
ਮੈਨੂੰ ਥੋੜ੍ਹੀ ਟੀ ਬੀ ਆ ਗਈ ਸੀ ਅਤੇ ਇਲਾਜ ਕਰਵਾਈ ਗਈ, ਢਾਈ ਸਾਲ ਹੋ ਗਏ ਮੈਨੂੰ।
ਅੱਛਾ ਜੀ।
ਮੇਰੇ ਲੱਤਾਂ ਨਾ ਬਾਹਲੀਆਂ ਕਮਜ਼ੋਰ ਹੋ ਗਏ, ਬਾਹਾਂ ਮੇਰੇ ਜਵਾਕਾਂ ਵਾਂਗੂ ਹੋ ਗਏ।
ਜਮਾਂ ਹੀ ਸੁੱਕ ਗਏ ਹੋ।
ਹਾਂ,
ਪਹਿਲਾਂ ਇਹੋ ਜਿਹੇ ਸੀਗੇ?
ਮੈਂ ਬਹੁਤ ਤਗੜਾ ਸੀਗਾ ਜੀ। ਪਹਿਲਾਂ ਪੰਦਰਾਂ ਹਜ਼ਾਰ ਰੁਪਏ ਕਮਾ ਲੈਂਦਾ, ਵਧੀਆ ਗੁਜ਼ਾਰਾ ਹੋ ਜਾਂਦਾ ਸੀ ਸਾਡਾ ਜੀ। ਅਤੇ ਕਮਾਈ ਹੈ ਨਹੀਂ, ਕੋਈ ਨਹੀਂ ਹੈਗੀ ਕਮਾਈ।
ਤੇ ਅੱਜ ਕਮਾਈ ਕੋਈ ਹੈ ਨਹੀਂ?
ਅਸੀਂ ਤਾਂ ਐਵੇਂ ਕਹਿੰਦੇ ਹਾਂ, ਅਸੀਂ ਦੋਨੇ ਜਣੇ ਠੀਕ ਹੋ ਜੀ ਬਸ। ਆ ਮੈਂ ਤਾਂ ਆਪਣੀ ਮਿਹਨਤ ਨਾਲ ਕੀ ਜਾਂਦਾ। ਅਸੀਂ ਰੋਟੀ ਪਾਣੀ ਵਧੀਆ ਖਾਂਦੇ ਹੁੰਦੇ ਸੀ, ਬਸ ਇਹ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼, ਮੈਂ ਹਾਂ ਤੁਹਾਡੇ ਨਾਲ ਆਕਾਂਕਸ਼ਾ। ਦਰਸ਼ਕੋ, ਪੰਜਾਬ ਨਿਊਜ਼ ਪਿਛਲੇ ਲਗਭਗ ਪੰਦਰਾਂ ਸਾਲ ਤੋਂ ਤੁਹਾਡੀ ਸੇਵਾ ਦੇ ਵਿੱਚ ਔਰ ਉਹਨਾਂ ਲੋਕਾਂ ਦੀ ਸੇਵਾ ਦੇ ਵਿੱਚ ਦੇ ਲਈ ਵਚਨਬੱਧ ਹੈ ਜੋ ਸਮਾਜ ਦੇ ਵਿੱਚ ਮਾਰਜਨਲਾਈਜ਼ਡ ਲੋਕ ਨੇ, ਅੰਡਰ ਪ੍ਰਿਵਿਲੇਜਡ ਲੋਕ ਨੇ। ਅਸੀਂ ਬਹੁਤਾ ਪੋਲੀਟੀਸ਼ੀਅਨਸ ਨੂੰ ਨਹੀਂ ਦਿਖਾਉਂਦੇ, ਅਸੀਂ ਉਹ ਸਮੱਸਿਆਵਾਂ ਦਿਖਾਉਂਦੇ ਨੇ ਜੋ ਸਾਡੇ ਸਮਾਜ ਦੇ ਵਿੱਚ ਇੱਕ ਘੁਣ ਦੀ ਤਰ੍ਹਾਂ ਲੱਗੀਆਂ ਹੋਈਆਂ ਨੇ। ਅੱਜ ਮੈਂ ਇੱਕ ਅਜਿਹੇ ਪਰਿਵਾਰ ਦੇ ਵਿੱਚ ਖੜ੍ਹੀ ਹਾਂ ਜੋ ਮੀਆਂ ਬੀਬੀ ਦੋਨੇ ਕਿਰਤ ਕਮਾਈ ਕਰਦੇ ਸੀ, ਦੋਨੇ ਚੰਗਾ ਆਪਦਾ ਜਿਹੜਾ ਕੰਮ ਸੀ ਉਹ ਕਰਦੇ ਸੀ, ਪਰ ਦੋਹਾਂ ਨੂੰ ਹੀ ਬਿਮਾਰੀਆਂ ਨੇ ਜਕੜ ਲਿਆ। ਦੋਨੇ ਹੀ ਇੰਨੇ ਕੁ ਬਿਮਾਰ ਹੋ ਗਏ ਔਰ ਇਸ ਵੇਲੇ ਮੰਜੇ ਦੇ ਨਾਲ ਲੱਗੇ ਹੋਏ ਨੇ। ਮੈਂ ਇਸ ਵੇਲੇ ਬਠਿੰਡਾ ਦੇ ਸ਼ਾਂਤ ਨਗਰ ਦੀਆਂ ਝੁੱਗੀਆਂ ਦੇ ਵਿੱਚ ਹਾਂ ਔਰ ਇੱਥੇ ਜੋ ਮੀਆਂ ਬੀਬੀ ਨੇ ਦੋਨੋਂ ਕਿਸੇ ਵੇਲੇ ਚੰਗਾ ਆਪਦੀ ਕਿਰਤ ਕਮਾਈ ਕਰਦੇ ਸੀ, ਦਿਹਾੜੀ ਮਜ਼ਦੂਰੀ ਕਰਕੇ ਆਪਣਾ ਘਰ ਦਾ ਗੁਜ਼ਾਰਾ ਕਰ ਰਹੇ ਸੀ, ਗੁਜ਼ਰ ਬਸਰ ਕਰ ਰਹੇ ਸੀ, ਪਰ ਜਦੋਂ ਕਿਸੇ ਇਨਸਾਨ ਨੂੰ ਬਿਮਾਰੀਆਂ ਜਕੜ ਲੈਂਦੀਆਂ ਨੇ ਤਾਂ ਉਦੋਂ ਇਨਸਾਨ ਵੀ ਜਿਹੜਾ ਹੈਗਾ ਉਹ ਹਤਾਸ਼ ਹੋ ਜਾਂਦਾ ਹੈ ਔਰ ਬੇਵਸ ਹੋ ਜਾਂਦਾ ਹੈ।
ਬਿਮਾਰੀ ਅਜਿਹੀ ਚੀਜ਼ ਹੈ। ਔਰ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਨੇ ਸਾਨੂੰ ਨਹੀਂ ਅਪਰੋਚ ਕੀਤਾ, ਸਾਨੂੰ ਇਹਨਾਂ ਦੇ ਘਰ ਦੇ ਨਜ਼ਦੀਕ ਹੀ ਇੱਕ ਸੋਸ਼ਲ ਐਕਟਿਵਿਸਟ ਹੈ, ਉਹਨਾਂ ਨੇ ਅਪਰੋਚ ਕੀਤਾ। ਉਹਨਾਂ ਨੇ ਇਹਨਾਂ ਦੇ ਬਾਰੇ ਦੱਸਿਆ ਕਿ ਇਹਨਾਂ ਦੇ ਅਜਿਹੇ ਹਾਲਾਤ ਨੇ ਔਰ ਉਸ ਸੋਸ਼ਲ ਐਕਟਿਵਿਸਟ ਦੇ ਮਾਧਿਅਮ ਦੇ ਨਾਲ ਅਸੀਂ ਇਹਨਾਂ ਦੇ ਘਰ ਪੁੱਜਦੇ ਹਾਂ, ਸਾਡੀ ਟੀਮ ਇੱਥੇ ਪੁੱਜਦੀ ਹੈ ਤੇ ਸਾਰੇ ਹਾਲਾਤ ਜਿਹੜੇ ਅਸੀਂ ਅੱਖੀਂ ਦੇਖ ਰਹੇ ਹਾਂ ਤੇ ਤੁਹਾਨੂੰ ਵੀ ਦਿਖਾ ਰਹੇ ਹਾਂ, ਕਿਉਂਕਿ ਜਿਹੜੀ ਜਨਤਾ ਹੈ, ਜਨਤਾ ਦਾ ਦਿਲ ਐਡਾ ਵੱਡਾ ਹੈ ਕਿ ਉਹ ਜੋ ਵਾਕਈ ਸਮੱਸਿਆ ਦੇ ਵਿੱਚ ਲੋਕ ਨੇ, ਉਹਨਾਂ ਦੀ ਹਮੇਸ਼ਾ ਅੱਗੇ ਵੱਧ ਕੇ ਉਹ ਸੇਵਾ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਰਮਨਦੀਪ ਜੀ।
ਰਮਨਦੀਪ ਹੈ।
ਹਾਂਜੀ।
ਰਮਨਦੀਪ ਜੀ, ਕਿੰਨੀ ਉਮਰ ਹੈ ਤੁਹਾਡੀ?
ਚਾਲੀ ਸਾਲ ਦੇ।
ਚਾਲੀ ਸਾਲ ਦੇ ਹੋ ਤੁਸੀਂ।
ਹਾਂ, ਚਾਲੀ।
ਤੇ ਕੀ ਸਮੱਸਿਆ ਤੁਹਾਨੂੰ?
ਮੇਰੇ ਘਰ ਵਾਲਾ ਢਿੱਲਾ ਸੀ, ਉਹਨੂੰ ਸਾਂਭਦੀ ਸੀ, ਮੈਂ ਵੀ ਬਿਮਾਰ ਹੋ ਗਈ ਜੀ।
ਹਾਂਜੀ। ਹੂੰ। ਅੱਛਾ ਜੀ।
ਮੇਰੇ ਇਨਫੈਕਸ਼ਨ ਬਹੁਤ ਜ਼ਿਆਦਾ ਆ, ਸ਼ੂਗਰ ਆਈ।
ਅੱਛਾ ਜੀ। ਇਨਫੈਕਸ਼ਨ ਹੈ?
ਹਾਂਜੀ।
ਕਾਹਦੀ ਇਨਫੈਕਸ਼ਨ ਹੈ ਤੁਹਾਨੂੰ?
ਖੂਨ 'ਚ ਆਈ। ਮੇਰੇ
ਅੱਛਾ, ਤੇ ਉਹਦੇ ਨਾਲ ਕੀ ਪ੍ਰੋਬਲਮ ਆਈ ਤੁਹਾਨੂੰ?
ਅਲਰਜੀ ਵੀ, ਖੁਰਕ ਲੜਦੀ ਹੈ ਜੀ ਬਹੁਤ ਜ਼ਿਆਦਾ।
ਤੇ ਸਵੈਲਿੰਗ ਵੀ ਬਾਡੀ ਨੂੰ?
ਖੁਰ 'ਤੇ ਹਾਂਜੀ।
ਸੋਜਾ ਵੀ ਹੈ?
ਹਾਂਜੀ, ਸੋਜ ਬਹੁਤ ਜ਼ਿਆਦਾ ਹੈ ਜੀ ਮੈਨੂੰ।
ਅੱਛਾ, ਕਿੱਥੋਂ ਕਰਾਏ ਸੀ ਟੈਸਟ ਵਗੈਰਾ ਤੁਸੀਂ?
ਸਰਕਾਰੀ 'ਚੋਂ ਜੀ।
ਕਿੰਨਾ ਸਮਾਂ ਹੋ ਗਿਆ?
ਹੁਣੀ ਕਰਵਾਏ ਸੀ ਜੀ। ਪਹਿਲਾਂ ਮੈਂ ਮੇਰੇ ਘਰ ਵਾਲੇ ਨੂੰ ਸਾਂਭਦੀ ਰਹੀ, ਮੈਡੀਕਲ 'ਚ ਮਾੜੀ ਮੋਟੀ ਗੋਲੀ ਲੈਂਦੀ ਰਹੀ ਸੀ।
ਅੱਛਾ। ਅੱਛਾ, ਤੁਸੀਂ ਆਪਦੇ ਹਸਬੈਂਡ ਨੂੰ ਸਾਂਭਦੇ ਸੀ। ਕੀ ਕੰਮ ਕਰਦੇ ਸੀ ਹਸਬੈਂਡ ਤੁਹਾਡੇ?
ਹਾਂਜੀ। ਰੰਗ ਦਾ ਜੀ, ਵਧੀਆ ਕ ਹਾਂਜੀ, ਵਧੀਆ ਕਰ ਕੰਮ ਕਰਦੇ ਸੀ।
ਪੇਂਟਰ। ਪੇਂਟਰ ਦਾ ਤਾਂ ਕੰਮ ਚੰਗਾ ਹੁੰਦਾ ਹੈ।
ਹਾਂਜੀ, ਢਾਈ ਸਾਲ ਹੋ ਗਏ ਜੀ ਮੰਜੇ 'ਤੇ ਪਏ ਨੂੰ।
ਕੀ ਸਮੱਸਿਆ ਹੋ ਗਈ ਉਹਨਾਂ ਨੂੰ?
ਰੀੜ੍ਹ ਵਾਲੀ ਹੱਡੀ 'ਚ ਮਾੜੀ ਟੀ ਬੀ ਸੀ ਅਤੇ ਉਹਦੇ 'ਚ ਗੰਢ ਬਣ ਗਈ, ਉਹਦੇ 'ਤੇ ਮੰਜੇ 'ਤੇ ਹੀ ਪੈ ਗਿਆ।
ਹੂੰ। ਹੂੰ। ਹੂੰ ਹੂੰ।
ਹੁਣ ਵੀ ਨਹੀਂ ਚੱਲਿਆ ਜਾਂਦਾ ਗਾ। ਦਵਾਈ ਵੀ ਪੂਰੀ ਹੋ ਗਿਆ ਸੀ ਕੋਰਸ, ਫੇਰ ਵੀ ਮੰਜੇ 'ਤੇ ਪਿਆ ਗਾ।
ਤੇ ਹੋਰ ਤੁਹਾਡਾ ਕੋਈ ਹੋਰ ਰਿਸ਼ਤੇਦਾਰ ਘਰ ਦੇ ਵਿੱਚ, ਕੋਈ ਹੋਰ ਬੱਚੇ, ਕੋਈ ਹੋਰ ਹੈ?
ਨਾ ਜੀ, ਹੈ ਹੀ ਨਹੀਂ ਗਾ।
ਕੋਈ ਨਹੀਂ ਹੈ ਤੁਹਾਡੀ ਦੇਖ ਰੇਖ ਵਾਸਤੇ?
ਨਾ। ਨਾ ਜੀ, ਕੋਈ ਨਹੀਂ ਹੈਗਾ ਸਾਡੇ।
ਤੇ ਕਿੱਦਾਂ ਗੁਜ਼ਰ ਬਸਰ ਹੁੰਦਾ ਫਿਰ ਘਰ ਦਾ, ਕਿਸ ਤਰ੍ਹਾਂ ਚੱਲਦਾ ਹੈ ਘਰ?
ਬਸ ਜੇ ਕੋਈ ਦੇਖਣ ਆ ਜੇ ਤਾਂ ਦੇਖ ਸਕਦਾ ਤਾਂ ਦੇ ਦਿੰਦਾ ਗਾ ਸਾਨੂੰ, ਨਹੀਂ ਤਾਂ ਅਸੀਂ ਨਹੀਂ ਮੰਗਦੇ ਕਿਸੇ ਕੋਲੋਂ, ਮੰਗਦੇ ਨਹੀਂ ਅਸੀਂ ਕਿਸੇ ਕੋਲੋਂ।
ਹੂੰ। ਹਾਏ। ਅੱਛਾ।
ਕੋਈ ਦੇਖ ਕੇ ਹਾਲਾਤ ਉਹਦੀ ਕਹਿਣ ਦਾ ਵੀ ਅਸੀਂ ਮਦਦ ਕਰ ਦਿੰਦੇ ਹਾਂ।
ਹਾਂ।
ਇਹਦੇ ਯਾਰ ਦੋਸਤ ਆ ਜਾਂਦੇ ਆ ਜੀ ਕੋਈ।
ਹਾਂ। ਅੱਛਾ।
ਬਸ ਜੀ, ਇੱਕ ਸਾਡੇ ਗੁਆਂਢ 'ਚ ਸੀ, ਉਹਨਾਂ ਨੇ ਤੁਹਾਨੂੰ ਭੇਜਿਆ ਗਾ।
ਹਾਂ ਹਾਂ ਹਾਂ, ਬਿਲਕੁਲ, ਉਹਨਾਂ ਨੇ ਦੱਸਿਆ ਸਾਨੂੰ।
ਹਾਂਜੀ, ਉਹਨਾਂ ਨੇ ਭੇਜਿਆ ਜੀ ਤੁਹਾਨੂੰ, ਉਹਦੇ ਕੋਲ ਗਈ ਸੀ ਮੈਂ ਮਦਦ ਵਾਸਤੇ ਜੀ।
ਤੁਸੀਂ ਇਹੀ ਤੁਸੀਂ ਸਾਡੇ ਤੋਂ ਮੰਗਿਆ ਕੁਛ ਨਹੀਂ, ਤੁਸੀਂ ਇਹੀ ਗੱਲ ਤੁਸੀਂ ਇਹੀ ਗੱਲ ਕਹੀ ਵੀ ਸਾਡਾ ਇਲਾਜ ਹੋ ਜੇ, ਅਸੀਂ ਆਪ ਕਿਰਤ ਕਮਾਈ ਕਰਕੇ ਜਿਹੜਾ ਹੈਗਾ ਅਸੀਂ ਖਾਣਾ ਚਾਹੁੰਦੇ ਹਾਂ।
ਮੰਗਿਆ ਕੁਛ ਨਹੀਂ। ਹਾਂ, ਇਲਾਜ ਹੋ ਜੇ। ਹਾਂਜੀ ਹਾਂਜੀ ਹਾਂਜੀ, ਸਾਡਾ ਇਲਾਜ ਹੋਣਾ ਚਾਹੀਦਾ, ਅਸੀਂ ਆਪੇ ਹੀ ਕੰਮ ਕਰ ਲਾਂਗੇ।
ਹੂੰ। ਹੂੰ ਹੂੰ।
ਸਾਡਾ ਇਲਾਜ ਹੋਣਾ ਚਾਹੀਦਾ, ਅਸੀਂ ਆਪੇ ਹੱਥਾਂ ਦੀ ਮਿਹਨਤ ਨਾਲ ਖਾਵਾਂਗੇ ਆਪਦੀ ਕਮਾ ਕੇ।
ਹਾਂ। ਤੇ ਅ, ਅਸੀਂ ਗੱਲ ਕਰਦੇ ਹਾਂ ਅੰਕਲ ਜੀ ਦੇ ਨਾਲ ਵੀ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਸੋਹਣ ਸਿੰਘ ਜੀ।
ਸੋਹਨ ਸਿੰਘ ਹੈ। ਕੀ ਸਮੱਸਿਆ ਤੁਹਾਨੂੰ?
ਮੈਨੂੰ ਢਾਈ ਸਾਲ ਹੋ ਗਏ ਮੰਜੇ 'ਤੇ ਪਏ ਨੂੰ ਜੀ।
ਹਾਂਜੀ। ਅੱਛਾ।
ਹੂੰ।
ਅਤੇ ਮੇਰੇ ਕੋਲ ਉੱਠਿਆ ਵੀ ਨਹੀਂ ਜਾਂਦਾ, ਤੁਰਿਆ ਵੀ ਨਹੀਂ।
ਗੱਲ ਕੀ ਹੋ ਗਈ? ਤੁਸੀਂ ਤਾਂ ਚੰਗੇ ਭਲੇ ਕੰਮਕਾਰ ਕਰਦੇ ਸੀ, ਸਮੱਸਿਆ ਕੀ ਆ ਗਈ?
ਮੈਨੂੰ ਥੋੜ੍ਹੀ ਟੀ ਬੀ ਆ ਗਈ ਸੀ ਅਤੇ ਇਲਾਜ ਕਰਵਾਈ ਗਈ ਅਤੇ ਗੰਢ ਹੋ ਗਈ ਮੇਰੀ।
ਅੱਛਾ ਜੀ। ਅੱਛਾ ਜੀ। ਗੰਢ ਕਿੱਥੇ ਗੰਢ ਜੀ?
ਆਹ ਢੂਹੀ 'ਤੇ ਗੰਢ ਹੋ ਗਈ ਮੇਰੀ ਅਤੇ ਉਹ ਇਲਾਜ ਕਰਵਾਇਆ।
ਅੱਛਾ ਜੀ। ਹੂੰ।
ਬਸ ਉੱਥੇ ਹੀ ਕੀ ਕਹਿੰਦਾ ਮੈਂ ਮੰਜੇ 'ਚ ਪੈ ਗਿਆ ਜੀ। ਢਾਈ ਸਾਲ ਹੋ ਗਏ ਮੈਨੂੰ।
ਹਾਂ।
ਮੇਰੇ ਲੱਤਾਂ ਨਾ ਬਾਹਲੀਆਂ ਕਮਜ਼ੋਰ ਹੋ ਗਏ,
ਹਾਂ।
ਬਾਹਾਂ ਮੇਰੇ ਜਵਾਕਾਂ ਵਾਂਗੂ ਹੋ ਗਏ।
ਹਾਂ, ਜਮਾਂ ਹੀ ਸੁੱਕ ਗਏ ਹੋ।
ਹਾਂ,
ਪਹਿਲਾਂ ਇਹੋ ਜਿਹੇ ਸੀਗੇ?
ਮੈਂ ਬਹੁਤ ਤਗੜਾ ਸੀਗਾ ਜੀ।
ਹਾਂ, ਉਹ ਫੋਟੋ ਲੱਗੀ ਹੋਈ ਹੈ ਤਾਂ ਫੋਟੋ 'ਚ ਵੀ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਕਿ ਜਿਹੜੇ ਹੁਣ ਦੇ ਹਾਲਾਤ ਹੈ ਤੇ ਫੋਟੋ ਦੇ ਵਿੱਚ ਤੁਸੀਂ ਦੇਖੋ ਵੀ ਕਿੰਨੇ ਤੰਦਰੁਸਤ ਤੇ ਕਿੰਨੇ ਹੌਸਲੇ ਦੇ ਵਿੱਚ ਨੇ। ਔਰ ਆਂਟੀ ਦੀ ਵੀ ਜਿਹੜੀ ਬਿਲਕੁਲ ਦੁਰਦਸ਼ਾ ਹੈ ਉਹ ਇੱਥੇ ਹੋ ਰਹੀ ਹੈ, ਤਾਂ ਹੁਣ ਜਿਹੜੀ ਸਾਰੀ ਕਾਇਆ ਉਹ ਪਲਟੀ ਹੋਈ ਹੈ ਔਰ ਘਰ ਦੇ ਵੀ ਬਹੁਤ ਮੰਦੇ ਹਾਲਾਤ ਨੇ, ਕਿਉਂਕਿ ਦੋਨੇ ਜਿਹੜੇ ਜੀਅ ਨੇ ਉਹ ਬਿਮਾਰ ਨੇ। ਤੇ ਅੰਕਲ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਚੰਗਾ ਕੰਮਕਾਰ ਕਰਦੇ ਸੀਗੇ, ਹਨਾ?
ਹਾਂਜੀ, ਹਾਂ,
ਤਾਂ ਜਿਹੜਾ ਬੰਦਾ ਕੰਮ ਕਰਦਾ ਹੋਵੇ ਉਹਦੇ ਵਾਸਤੇ ਬਹੁਤ ਔਖਾ ਇਸ ਤਰ੍ਹਾਂ ਬੈਠਣਾ, ਮੰਜੇ ਤੇ ਪੈਣਾ।
ਬਹੁਤ ਜ਼ਿਆਦਾ ਜੀ। ਪਤਾ ਕੀ ਗੱਲ ਹੈ, ਮੇਰਾ ਵੀ ਮਨ ਕਰਦਾ ਬਾਹਰ ਤੁਰਨ ਫਿਰਨ ਨੂੰ ਜੀ।
ਹਾਂ।
ਹੁਣ ਮੰਜੇ 'ਤੇ ਪਿਆ ਜੀ। ਮੈਂ ਮੈਂ
ਕਿੰਨੀ ਪਹਿਲਾਂ ਕਿੰਨੀ ਕਮਾਈ ਕਰ ਲੈਂਦੇ ਸੀ ਮਹੀਨੇ ਦੀ?
ਪਹਿਲਾਂ ਪੰਦਰਾਂ ਹਜ਼ਾਰ ਰੁਪਏ ਕਮਾ ਲੈਂਦਾ, ਵਧੀਆ ਗੁਜ਼ਾਰਾ ਹੋ ਜਾਂਦਾ ਸੀ ਸਾਡਾ ਜੀ।
ਹਾਂ। ਤੇ ਅੱਜ ਕਮਾਈ ਕੋਈ ਹੈ ਨਹੀਂ?
ਅਤੇ ਕਮਾਈ ਹੈ ਨਹੀਂ, ਕੋਈ ਨਹੀਂ ਹੈਗੀ ਕਮਾਈ।
ਤੇ ਫਿਰ ਰੋਟੀ ਪਾਣੀ ਦਾ ਕਿਵੇਂ ਕਰਦੇ ਸੀ?
ਰੋਟੀ ਪਾਣੀ ਜੇ ਕੋਈ ਦੇਖ ਲੈਂਦਾ ਦੇ ਦਿੰਦੇ ਰੋਟੀ, ਨਹੀਂ ਤਾਂ ਨਹੀਂ, ਅਸੀਂ ਮੰਗਦੇ ਨਹੀਂ ਕਿਸੇ ਕੋਲ ਰੋਟੀ, ਕੁਛ ਨਹੀਂ, ਸਹਾਇਤਾ ਕੋਈ ਨਹੀਂ ਮੰਗਦੇ ਜੀ ਅਸੀਂ।
ਹਾਂ। ਤੇ ਹੁਣ ਤੁਹਾਡੀ ਮਦਦ ਦੇ ਲਈ ਕਦੇ ਕੋਈ ਜਿਵੇਂ ਐਮ ਐਲ ਏ ਹੁੰਦੇ ਆ ਲੋਕਲ ਜਾਂ ਆਪਣੇ ਏਰੀਆ ਦੇ ਵਿੱਚ ਵੀ ਹਰੇਕ ਪਾਰਟੀ ਦਾ ਹੀ ਪ੍ਰਧਾਨ ਹੁੰਦਾ, ਹਨਾ, ਤਾਂ ਕੋਈ ਉਹ ਨਹੀਂ ਅੱਗੇ ਆਈ ਤੁਹਾਡੀ?
ਹਾਂਜੀ ਹਾਂਜੀ ਹਾਂਜੀ। ਕੋਈ ਨਹੀਂ ਆਇਆ ਜੀ ਅੱਗੇ, ਕੋਈ ਨਹੀਂ ਆਇਆ ਜੀ। ਬਸ ਅਸੀਂ ਤਾਂ ਐਵੇਂ।
ਪਤਾ ਤਾਂ ਹੁੰਦਾ ਹੀ ਹੈ ਇਲਾਕੇ ਦੇ ਲੋਕਾਂ ਨੂੰ ਵੀ ਤੁਸੀਂ ਬਿਮਾਰ ਹੋ, ਇੱਦਾਂ ਘਰ ਦੇ ਅੰਦਰ ਪਏ ਹੋ।
ਹਾਂਜੀ, ਪਤਾ ਹੁੰਦਾ ਜੀ, ਸਾਰਿਆਂ ਨੂੰ ਪਤਾ ਹੁੰਦਾ ਜੀ।
ਹੂੰ।
ਅਸੀਂ ਤਾਂ ਐਵੇਂ ਕਹਿੰਦੇ ਹਾਂ, ਅਸੀਂ ਦੋਨੇ ਜਣੇ ਠੀਕ ਹੋ ਜੀ ਬਸ। ਆ ਮੈਂ ਤਾਂ ਆਪਣੀ ਮਿਹਨਤ ਨਾਲ ਕੀ ਕਹਿੰਦੇ
ਹੂੰ ਹੂੰ।
ਅਸੀਂ ਰੋਟੀ ਪਾਣੀ ਵਧੀਆ ਖਾਂਦੇ ਹੁੰਦੇ ਸੀ, ਬਸ ਇਹ ਹੋ ਗਿਆ ਜੀ।
ਹਾਂ। ਬਿਲਕੁਲ ਬਿਲਕੁਲ। ਇੱਕ ਬਹੁਤ ਇਹਨਾਂ ਨੇ ਮੈਨੂੰ ਗੱਲ ਦੱਸੀ ਜੋ ਦਿਲ ਨੂੰ ਝੰਜੋੜਨ ਵਾਲੀ ਸੀ। ਇਹਨਾਂ ਨੇ ਕਿਹਾ ਕਿ ਅਸੀਂ ਕਦੇ ਕਿਸੇ ਤੋਂ ਮੰਗਦੇ ਨਹੀਂ ਸੀਗੇ ਔਰ ਕਈ ਵਾਰੀ ਅਜਿਹੇ ਵੀ ਹਾਲਾਤ ਘਰ ਦੇ ਹੋ ਜਾਂਦੇ ਸੀਗੇ ਕਿ ਸਾਨੂੰ ਭੁੱਖ ਲੱਗਦੀ ਸੀ ਤਾਂ ਘਰੇ ਰੋਟੀ ਵਾਸਤੇ, ਸਬਜ਼ੀ ਵਾਸਤੇ ਰਾਸ਼ਨ ਨਹੀਂ ਸੀ ਹੁੰਦਾ, ਆਟਾ ਨਹੀਂ ਸੀ ਹੁੰਦਾ, ਗੈਸ ਨਹੀਂ ਸੀ ਹੁੰਦੀ, ਤਾਂ ਉਦੋਂ ਇਹਨਾਂ ਨੇ ਪਾਣੀ ਪੀ ਪੀ ਕੇ ਵੀ ਆਪਣਾ ਢਿੱਡ ਭਰਿਆ। ਤਾਂ ਉਹ ਦਿਲ, ਕਿਉਂਕਿ ਅਜਿਹੇ ਸਾਡੇ ਵੀ ਘਰ ਦੇ ਵਿੱਚ ਮਾਂ ਬਾਪ ਨੇ ਔਰ ਇਹਨਾਂ ਦਾ ਕੋਈ ਬੱਚਾ ਨਹੀਂ ਹੈ, ਕੋਈ ਵੀ ਇਹਨਾਂ ਦਾ ਵਾਲੀ ਵਾਰਸ ਨਹੀਂ ਹੈ। ਔਰ ਅਜਿਹੀ ਜਦੋਂ ਗੱਲਾਂ ਅਸੀਂ ਸੁਣਦੇ ਹਾਂ ਤਾਂ ਦਿਲ ਜਿਹੜਾ ਸਾਡਾ ਬਹੁਤ ਜ਼ਿਆਦਾ ਉਦੋਂ ਠੇਸ ਲੱਗਦੀ ਹੈ ਦਿਲ ਨੂੰ, ਦੁੱਖ ਪਹੁੰਚਦਾ ਹੈ। ਤਾਂ ਅਸੀਂ ਆਪਣੇ ਕੰਨੀਓ, ਕਿਉਂਕਿ ਮੈਂ ਇਹਨਾਂ ਦੇ ਕੋਲੇ ਅੱਜ ਪਹਿਲੀ ਵਾਰੀ ਆਈ ਹਾਂ, ਤਾਂ ਅਸੀਂ ਵੀ ਆਪਣੇ ਕੰਨੀਓ ਜਿਹੜਾ ਹੈਗਾ ਕੁਛ ਰਾਸ਼ਨ ਦੀ ਇਹਨਾਂ ਨੂੰ ਅਸੀਂ ਜ਼ਰੂਰ ਮਦਦ ਕਰ ਰਹੇ ਹਾਂ, ਪਰ ਇਹਨਾਂ ਨੂੰ ਲੋੜ ਹੈ ਇਲਾਜ ਦੀ, ਇਲਾਜ ਦੀ ਬਹੁਤ ਸਖਤ ਲੋੜ ਹੈ। ਇਲਾਜ ਵਾਸਤੇ ਇਹਨਾਂ ਦੇ ਕੋਲੇ ਪੈਸਾ ਨਹੀਂ ਹੈ। ਮੈਂ ਆਸ-ਪਾਸ ਦੇ ਵੀ ਲੋਕਾਂ ਤੋਂ ਪਤਾ ਕੀਤਾ ਹੈ ਤਾਂ ਉਹ ਇਹ ਗੱਲ ਕਹਿ ਰਹੇ ਨੇ ਕਿ ਇਹ ਚੰਗਾ ਪਰਿਵਾਰ ਹੈ, ਅੱਛੇ ਲੋਕ ਨੇ ਔਰ ਆਪਣੀ ਕਿਰਤ ਕਮਾਈ ਕਰਨ ਵਾਲੇ ਲੋਕ ਨੇ, ਪਰ ਜਦੋਂ ਦੇ ਬਿਮਾਰ ਹੋਏ ਹੈ ਦੋਨੋਂ ਹੀ ਪਤੀ ਪਤਨੀ ਜਿਹੜੇ ਨੇ ਉਹ ਹਤਾਸ਼ ਨੇ ਔਰ ਦੋਨੇ ਬੇਵਸ ਨੇ। ਆਂਟੀ ਜੀ, ਤੁਸੀਂ ਮਾੜਾ ਜਿਹਾ ਉੱਠ ਕੇ ਸਾਨੂੰ ਘਰ ਦਿਖਾਓਗੇ ਵੀ ਘਰ ਦੇ ਕੀ ਹਾਲਾਤ ਨੇ? ਉੱਠ ਸਕਦੇ ਹੋ?
ਹਾਂ।
ਆ ਜਾਓ, ਆ ਜਾਓ। ਜਿਹੜੀ ਤੁਹਾਡੀ ਆਹ ਪੁਰਾਣੀ ਫੋਟੋ ਲੱਗੀ ਹੋਈ ਹੈ, ਇਹਦੇ ਵਿੱਚ ਤਾਂ ਪਛਾਣ ਹੀ ਨਹੀਂ ਆਉਂਦੀ ਤੁਹਾਡੀ ਇਸ ਫੋਟੋ 'ਚ ਤੇ ਹੁਣ 'ਚ ਦੋਹਾਂ ਦੀ।
ਹਾਂਜੀ। ਹਾਂ ਜੀ, ਹੁਣ ਤਾਂ ਆਉਂਦੀ ਨੇ ਇੱਧਰ।
ਆਹ ਜਿਹੜੀ ਪੁਰਾਣੀ, ਅੰਕਲ ਦੀ ਵੀ ਸਿਹਤ ਬਹੁਤ ਅੱਛੀ ਹੈ ਇੱਥੇ ਤਾਂ।
ਹਾਂ।
ਇਹ ਕਦੋਂ ਦੀ ਤਸਵੀਰ ਹੈ ਤੁਹਾਡੀ?
ਹਾਂਜੀ ਹਾਂ। ਇਹ ਵਾਹਵਾ ਚਿਰ ਦੀ ਸੀ, ਵਰਤਾਂ ਦੀ ਸੀ, ਵਰਤ ਰੱਖਿਆ ਹੋਇਆ। ਹਾਂਜੀ।
ਅੱਛਾ ਅੱਛਾ ਜੀ, ਵਰਤਾਂ ਦੀ ਹੈ।
ਹਾਂਜੀ।
ਤਾਂ ਤੁਸੀਂ ਸਾਨੂੰ ਘਰ ਦੇ ਹਾਲਾਤ ਦਿਖਾਓ। ਤੁਸੀਂ ਦੱਸ ਰਹੇ ਸੀਗੇ ਕਿ ਕੋਈ ਤੁਹਾਡੀ ਕੋਈ ਤੁਹਾਡੀ ਅ, ਜਿਹੜੀ ਅ, ਰਸੋਈ ਹੈ ਉਹ ਵੀ ਡਿੱਗਣ ਵਾਲੀ ਹੈ, ਤੁਸੀਂ ਦੱਸਦੇ ਸੀਗੇ।
ਉਹ ਪਹਿਲੇ। ਹਾਂਜੀ, ਆ ਇਹਦੇ ਗਿਰਨ ਵਾਲੀ ਹੈ ਜੀ।
ਹੂੰ
ਬਹੁਤ ਹੋਇਆ ਹੀ ਨਹੀਂ ਗਿਆ, ਮੁੜ ਕੇ ਬਿਮਾਰ ਸੀ ਜੀ। ਮੁੜ ਕੇ ਇਹਦੀ ਵੀ ਨੀ ਛੱਤ, ਐਂ ਰੋਟੀ ਬਣਾ ਲੈਂਦੀ ਹਾਂ ਮੈਂ ਇੱਥੇ।
ਹੂੰ ਹੂੰ। ਤੇ ਇੱਥੇ ਤਾਂ ਖਤਰਾ ਵੀ ਬਹੁਤ ਹੈ ਤੁਹਾਨੂੰ, ਇਹਦੇ ਹੇਠਾਂ ਤਾਂ ਕੰਮ ਕਰਨਾ, ਇਹ ਕਦੋਂ ਵੀ ਗਿਰ ਸਕਦੀ ਹੈ ਇਹ।
ਹਾਂਜੀ, ਹੈਗਾ ਗੱਡੀ 'ਤੇ। ਹਾਂਜੀ। ਹਾਂਜੀ। ਹਾਂਜੀ, ਡਿੱਗ ਸਕਦੇ ਆ।
ਹੂੰ ਹੂੰ ਹੂੰ।
ਇੱਥੇ ਰੱਖ ਦੇ।
ਅੱਛਾ,
ਹੂੰ।
ਕੀ ਤੁਸੀਂ ਆਪਣੇ ਕੰਨੀਓ ਅਪੀਲ ਕੋਈ ਸਰਕਾਰ ਨੂੰ ਕਰਨਾ ਚਾਹੁੰਦੇ ਹੋ?
ਹਾਂਜੀ, ਵੀ ਆਹ ਸਾਡੀ ਛੱਤ ਸਹੀ ਹੋਣੀ ਚਾਹੀਦੀ ਆ, ਮਕਾਨ ਹੀ ਆਹੀ ਕਮਰੇ ਪੈ ਜਾਏ।
ਹੂੰ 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 ਹੂੰ
ਹਾਂਜੀ, ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਬੇਨਤੀ ਆ ਹੱਥ ਬੰਨ੍ਹ ਕੇ ਵੀ ਸਾਡੀ ਆਹ ਕਮਰਾ ਹੀ ਪੈ ਜੇ, ਛੱਤ ਹੀ ਪੈ ਜੇ ਜੀ।
ਹੂੰ ਹੂੰ।
ਹਾਂਜੀ।
ਜੀ ਬਿਲਕੁਲ, ਅਸੀਂ ਉਮੀਦ ਕਰਦੇ ਹਾਂ ਕਿ ਅ, ਸਰਕਾਰ ਜ਼ਰੂਰ ਤੁਹਾਡੀ ਮਦਦ ਦੇ ਲਈ ਅੱਗੇ ਆਏਗੀ, ਕਿਉਂਕਿ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਹਾਂ ਔਰ ਆਮ ਲੋਕਾਂ ਦੇ ਤੁਸੀਂ ਦੇਖੋ ਘਰ ਦੇ ਕੀ ਹਾਲਾਤ ਨੇ। ਬਹੁਤ ਸਮੇਂ ਤੋਂ ਬਿਮਾਰ ਨੇ ਦੋਨੇ ਮੀਆਂ ਬੀਬੀ, ਪਰ ਇਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ। ਇਹਨਾਂ ਨੇ ਕਿਹਾ ਕਿ ਜਿਹੜੇ ਕੋਈ ਜਾਣਕਾਰ ਨੇ ਉਹ ਜ਼ਰੂਰ ਆ ਕੇ ਜਿਹੜਾ ਹੈਗਾ ਸਾਡੇ ਕੋਲ ਜਦੋਂ ਸਾਡਾ ਪਤਾ ਲੈਣ ਆਉਂਦੇ ਤਾਂ ਸਾਡੀ ਥੋੜ੍ਹੀ ਬਹੁਤੀ ਮਦਦ ਕਰਦੇ ਆ, ਕੁਛ ਰਾਸ਼ਨ ਦੇ ਜਾਂਦੇ ਆ, ਪਰ ਮੇਨ ਜਿਹੜੀ ਜ਼ਰੂਰਤ ਹੈ ਇਹਨਾਂ ਨੂੰ ਇਲਾਜ ਦੀ ਹੈ। ਇਹਨਾਂ ਦਾ ਇਲਾਜ ਹੋਵੇਗਾ ਤੇ ਆਪਣੇ ਇਹ ਕੰਮ ਤੇ ਜਿਹੜਾ ਹੈ ਮੁੜ ਵਾਪਿਸ ਜਾਣਗੇ ਔਰ ਫਿਰ ਤੋਂ ਉਸੇ ਤਰ੍ਹਾਂ ਹੀ ਕਿਰਤ ਕਮਾਈ ਕਰਕੇ ਜਿਹੜਾ ਹੈ ਆਪਣਾ ਘਰ ਦਾ ਗੁਜ਼ਰ ਬਸਰ ਕਰਨਗੇ। ਧੰਨਵਾਦ।